ਖਾਸ ਪਤਾ ਨਹੀਂ ਸੀ। ਮੈਂ ਚੌਂਤੀ ਸਾਲ ਆਰਮੀ 'ਚ ਰਿਹਾ ਤੇ ਜਦੋਂ ਪੰਜਾਬ ਸਰਕਾਰ 'ਚ ਮੈਨੂੰ ਨੌਕਰੀ ਮਿਲੀ ਡਾਇਰੈਕਟਰ ਸੈਨਿਕ ਵੈਲਫੇਅਰ ਪੰਜਾਬ ਦੀ, ਉਦੋਂ ਆ ਕੇ ਮੈਨੂੰ ਇਹਦੇ ਬਾਰੇ ਥੋੜ੍ਹਾ ਪਤਾ ਲੱਗਣਾ ਸ਼ੁਰੂ ਹੋਇਆ। ਸੁਣਿਆ ਹੋਇਆ ਸੀਗਾ, ਪਰ ਅਸੀਂ ਜਦੋਂ ਅੰਮ੍ਰਿਤਸਰ ਵਾਰ ਮਿਊਜ਼ੀਅਮ ਬਣਾਇਆ, ਉਦੋਂ ਸਾਨੂੰ ਰਿਸਰਚ ਕੀਤੀ ਤਾਂ ਜਿਹੜੇ ਚੇਅਰਮੈਨ ਨੇ ਡਾਕਟਰ ਜੋਸਨ ਸਾਹਿਬ, ਇਹਨਾਂ ਨਾਲ ਮੁਲਾਕਾਤ ਹੋਈ। ਜਦੋਂ ਰਿਸਰਚ ਦੌਰਾਨ ਪਤਾ ਲੱਗਿਆ ਤੇ ਅਸੀਂ ਉੱਥੇ ਖਾਸ ਤੌਰ ਤੇ ਇੱਕ ਪਿਕਚਰ ਬਣਾਈ, ਇੱਕ ਵਾਲ ਬਣਾਈ ਤੇ ਇੱਕ ਗੈਲਰੀ ਬਣਾਈ ਸਾਰਾਗੜ੍ਹੀ ਦੇ ਬਾਰੇ। ਔਰ ਉਦੋਂ ਮੈਨੂੰ ਜੋ ਇਹਨਾਂ ਨੇ ਥਰਮੋਪਾਈਲ ਦੀ ਗੱਲ ਕਹੀ ਹੈ ਔਰ ਵਰਲਡ ਦੀਆਂ best one one most fiercest fought battles ਜਿਹਨੂੰ ਕਹਿੰਦੇ, ਸਭ ਤੋਂ ਜ਼ਿਆਦਾ ਜਿਨ੍ਹਾਂ 'ਚ ਲੜਾਈ ਤੇ ਬਹਾਦਰੀ ਦਾ ਦਰਸਾਇਆ ਗਿਆ, ਉਹਨਾਂ 'ਚੋਂ ਇੱਕ ਮੰਨੀ ਜਾਂਦੀ ਹੈ। ਇਹ ਤਾਂ ਹੈ ਤੁਹਾਡਾ, ਇਹ ਤੁਹਾਨੂੰ ਹਰ ਵਾਰੀ ਯਾਦ ਦਿਲਾਉਣ ਦਾ ਜੋ ਉਹਨਾਂ ਨੇ ਮਕਸਦ ਦੱਸਿਆ ਹੈ ਕਿ ਤੁਸੀਂ ਕੱਲ੍ਹ ਨੂੰ ਆਪਣੀ ਡਿਊਟੀ, ਆਪਣੇ ਦੇਸ਼ ਦੇ ਵਾਸਤੇ ਕੀ ਸਾਡੀ ਡਿਊਟੀ ਬਣਦੀ ਹੈ ਔਰ ਕੀ ਅਸੀਂ ਕਰ ਸਕਦੇ ਹਾਂ, ਕੈਪੇਬਿਲਿਟੀ ਹੈ, ਉਹਦੇ ਬਾਰੇ ਤੁਹਾਨੂੰ ਇਹਨਾਂ ਨੇ ਯਾਦ ਦਿਲਾਇਆ। ਔਰ ਇਹ ਕਹਿੰਦੇ ਹਰ ਸਾਲ ਦਿਲਾਉਣਾ ਚਾਹੀਦਾ, ਬੜੀ ਅੱਛੀ ਗੱਲ ਹੈ ਇਸੇ ਕਰਕੇ। ਔਰ ਤੁਸੀਂ ਤਾਂ ਸਾਰੇ ਐਨ ਸੀ ਸੀ ਦੇ ਹੋ ਔਰ ਇੱਕ ਸੌ ਪੱਚੀ ਵਰ੍ਹੇਗੰਢ ਅਗਲੇ ਸਾਲ ਮਨਾਈ ਜਾਣੀ ਹੈ ਬਾਰਾਂ ਸਤੰਬਰ ਦੋ ਹਜ਼ਾਰ ਬਾਈ ਨੂੰ। ਸਾਰਾਗੜ੍ਹੀ ਫਾਊਂਡੇਸ਼ਨ ਦਾ ਇਤਿਹਾਸ ਆਪਣੇ ਖਾਲਸਾ ਜੀ ਨੂੰ, ਜਿਨ੍ਹਾਂ ਨੇ ਕਿ ਇਹਦੀ ਨੀਂਹ ਰੱਖੀ ਸੀਗੀ ਡਾਕਟਰ ਜੋਸਨ ਸਾਹਿਬ ਨਾਲ, ਬਹੁਤ ਪਤਾ ਹੈ ਇਹਦੇ ਬਾਰੇ। ਔਰ ਇਹ ਚਾ ਅਸੀਂ ਚਾਹੁੰਦੇ ਹਾਂ ਕਿ ਅਗਲੇ ਸਾਲ ਇਹਨੂੰ ਅਸੀਂ ਇੱਕ ਅੱਛੇ ਤਰੀਕੇ ਨਾਲ ਐਟਲੀਸਟ ਪੰਜਾਬ ਵਿੱਚ ਮਨਾਈਏ। ਇਸ ਸਾਲ ਇੰਗਲੈਂਡ ਵਿੱਚ ਵੀ ਫੰਕਸ਼ਨ ਹੋ ਰਹੀ ਹੈ। ਹੌਲਦਾਰ ਈਸ਼ਰ ਸਿੰਘ ਜੀ, ਉਹਨਾਂ ਦਾ ਸਟੈਚੂ ਅਨਵੇਲ ਹੋਣਾ ਹੈ ਬਾਰਾਂ ਤਰੀਕ ਨੂੰ, ਉੱਥੇ ਸਾਡੇ ਚੇਅਰਮੈਨ ਸਾਹਿਬ ਗਏ ਹੋਏ ਨੇ। ਔਰ ਅਗਲੇ ਸਾਲ ਅਸੀਂ ਚਾਹਾਂਗੇ ਕਿ ਪੰਜਾਬ ਦੇ ਹਰ ਬੱਚੇ ਨੂੰ ਪਤਾ ਲੱਗੇ ਸਾਰਾਗੜ੍ਹੀ ਫਾਊਂਡੇਸ਼ਨ ਦੇ ਬਾ- ਸਾਰਾਗੜ੍ਹੀ ਬੈਟਲ ਦੇ ਬਾਰੇ। ਔਰ ਉਹਦੇ ਕਈ ਤਰੀਕੇ ਨੇ, ਜਿਵੇਂ ਇਸ ਸਾਲ ਕੁਇਜ਼ ਕੰਟੈਸਟ ਕੀਤਾ, ਐਨੂਅਲ ਕੰਟੈਸਟ ਕੀਤਾ ਔਰ ਇਹ ਛੋਟੀਆਂ ਛੋਟੀਆਂ ਫੰਕਸ਼ਨਾਂ ਕਈ ਜਗ੍ਹਾ ਹੋ ਰਹੀਆਂ ਨੇ। ਤੇ ਪੰਜਾਬ ਸਰਕਾਰ ਵੀ ਮੈਂ ਉਮੀਦ ਰੱਖਦਾ ਕਿ ਇਸ ਬਾਰੇ ਸੋਚੇਗੀ ਔਰ ਕੋਈ ਵੱਡਾ ਐਲਾਨ ਕਰੇਗੀ ਫੰਕਸ਼ਨ ਦੇ ਬਾਰੇ। ਇੱਥੇ ਬੈਠੇ ਹੋਏ ਸਾਰਿਆਂ ਨੂੰ ਮੈਂ ਧੰਨਵਾਦ ਕਹਾਂਗਾ ਔਰ ਸਪੈਸ਼ਲੀ ਜਿਹੜੇ ਸਾਡੇ ਸਿਪਾਹੀ ਸਾਹਿਬ ਸਿੰਘ ਜੀ ਦਾ ਪਰਿਵਾਰ ਇੱਥੇ ਆਇਆ ਹੈ, ਜਿਨ੍ਹਾਂ ਨਾਲ ਚੌਥੀ ਪੀੜ੍ਹੀ ਹੈ। ਇਸੇ ਤਰੀਕੇ ਨਾਲ ਕਈ ਲੋਕਾਂ ਨੇ, ਕਈਆਂ ਨੇ ਇਹ ਰਿਸਰਚ ਕੀਤੀ ਹੈ, ਉਹਨਾਂ 'ਚ ਡਾਕਟਰ ਜੋਸਨ ਵੀ ਨੇ, ਜਿਨ੍ਹਾਂ ਨੇ ਇੱਕੀ ਪਰਿਵਾਰਾਂ ਦੇ ਅੱਜ ਦੀ ਜਿਹੜੀ ਜਨਰੇਸ਼ਨ ਹੈ, ਅੱਜ ਦੀ ਜਿਹੜੀ ਪੀੜ੍ਹੀ ਆ, ਉਹਨੂੰ ਲੱਭਿਆ ਤੇ ਉਹਨਾਂ ਨੂੰ ਸਨਮਾਨਿਤ ਕੀਤਾ। ਉਹਨਾਂ ਦੇ ਨੁਹਾਰ ਦੇਖ ਕੇ ਉਹਨਾਂ ਦੀਆਂ ਤਸਵੀਰਾਂ ਬਣਾਈਆਂ ਨੇ ਔਰ ਉਹਦੀ ਓਰੀਜਨਲ ਤਸਵੀਰਾਂ ਜਿਹੜੀਆਂ ਨੇ ਉਹ ਚੰਡੀਗੜ੍ਹ ਪੰਜਾਬ ਸੈਨਿਕ ਭਵਨ ਦੇ ਵਿੱਚ ਲੱਗੀਆਂ ਹੋਈਆਂ ਨੇ। ਇੱਕੀ ਤੋਂ ਬਾਅਦ ਇੱਕ ਬਾਈਵਾਂ ਜਿਹਦਾ ਜ਼ਿਕਰ ਨਹੀਂ ਹੋਇਆ, ਉਹਦੇ ਬਾਰੇ ਮੈਨੂੰ ਦੱਸ ਰਹੇ ਸੀ ਗਰੇਵਾਲ ਸਾਹਿਬ, ਤੇ ਮੈਂ ਉਹ ਦੱਸਦਾ ਕਿ ਇੱਕ ਉਹਨਾਂ ਦਾ ਇੱਕ ਨਾਨ ਕੰਬੇਟੈਂਟ ਹੁੰਦਾ ਸੀ, ਜਿਹੜਾ ਲੜਾਈ ਵਾਸਤੇ ਨਹੀਂ ਰੱਖਿਆ ਹੁੰਦਾ ਸੀ, ਕੰਮ ਬਾਕੀ ਕੰਮਾਂ ਵਾਸਤੇ ਹੁੰਦਾ ਸੀਗਾ, ਜਿਹੜਾ ਐਡਮ ਕੰਮ, ਪਾਣੀ, ਰੋਟੀ ਬਣਾਉਣਾ, ਇਹ ਸਾਰਾ ਲਾਂਗਰੀ ਦਾ ਵੀ ਕੰਮ ਕਰਦਾ ਸੀ। ਉਹ ਸੀਗਾ ਸਿਪਾਹੀ ਦਾਦ ਮੁਹੰਮਦ। ਦਾਦ ਮੁਹੰਮਦ ਮੁਸਲਮਾਨ ਸੀਗਾ, ਪਰ ਉਹਨੇ ਵੀ ਸ਼ਹਾਦਤ ਦਿੱਤੀ ਜਦ ਸਾਰੇ ਹੋ ਗਏ। ਤੇ ਉਹ ਪਿਕਚਰ 'ਚ ਦੇਖਿਆ ਹੋਣਾ ਤੁਸੀਂ, ਉਹ ਨੌਸ਼ਹਿਰੇ ਦਾ ਰਹਿਣ ਵਾਲਾ ਸੀਗਾ। ਤੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਜਿਹੜੀ ਕਿਤਾਬ ਲਿਖੀ ਹੈ ਆਪਣੀ, ਦਾ ਬੈਟਲ ਆਫ ਸਮਾਨਾ ਹਾਈਟਸ, ਉਹਦੇ 'ਚ ਉਹ ਡੈਡੀਕੇਟ ਹੀ ਕਿਤਾਬ ਉਹਨਾਂ ਨੇ ਦਾਦ ਮੁਹੰਮਦ ਨੂੰ ਕੀਤੀ ਹੈ, ਤੇ ਉਹਦਾ ਵੀ ਜ਼ਿਕਰ ਹੈਗਾ ਬਾਈਵਾਂ, ਕਿਉਂਕਿ ਉਹ ਫੌਜੀ ਨਹੀਂ ਸੀਗਾ। ਉਸ ਜ਼ਮਾਨੇ 'ਚ ਲਾਂਗਰੀ ਫੌਜੀ ਨਹੀਂ ਹੁੰਦੇ ਸੀਗੇ, ਅੱਜ ਹੈਗੇ ਨੇ। ਤੇ ਉਹਨੂੰ ਇੰਡੀਅਨ ਆਰਡਰ ਆਫ ਮੈਰਿਟ ਨਹੀਂ ਮਿਲਿਆ ਸੀ, ਇੱਕੀਆਂ ਨੂੰ ਮਿਲਿਆ ਸੀਗਾ, ਜਿਹੜਾ ਸ਼ਹਾਦਤ ਹੋਣ ਤੋਂ ਬਾਅਦ ਉਹਨਾਂ ਨੂੰ ਦਿੱਤਾ ਗਿਆ ਸੀਗਾ। ਤੇ ਆਖਰੀ 'ਚ ਮੈਂ ਧੰਨਵਾਦੀ ਹਾਂ ਇਸ ਕਾਲਜ ਦਾ, ਜਿਹੜਾ ਨਾਂ ਹੀ ਮਾਸਟਰ ਤਾਰਾ ਸਿੰਘ ਜੀ ਦੇ ਨਾਂ ਦੇ ਉੱਤੇ ਰੱਖਿਆ ਗਿਆ ਹੈ। ਅੱਜ ਕੱਲ੍ਹ ਬੜੀ ਘੱਟ ਜਗ੍ਹਾ ਲੱਭਦੀਆਂ ਨੇ ਜਿੱਥੇ ਜਾ ਕੇ ਇਹੋ ਜਿਹੇ ਮਹਾਨ ਸ਼ਖਸੀਅਤਾਂ ਦਾ ਨਾਂ ਹੋਏ ਜਦੋਂ ਮਾਸਟਰ ਤਾਰਾ ਸਿੰਘ। ਬੜੀ ਖੁਸ਼ੀ ਹੋਈ ਮੈਨੂੰ ਇੱਥੇ ਆ ਕੇ ਐਂਡ ਬਿਲਡਿੰਗ ਦੇਖ ਕੇ, ਔਰ ਜਿਸ ਤਰ੍ਹਾਂ ਤੁਸੀਂ ਲੋਕ ਕੰਡਕਟ ਕਰ ਰਹੇ ਹੋ ਆਪਣੇ ਆਪ ਨੂੰ, ਮੈਂ ਆਪ ਨੂੰ ਸਭ ਨੂੰ ਵਧਾਈ ਦੇਣਾ ਔਰ ਬੈਸਟ ਵਿਸ਼ਿਜ਼ ਦੇਣਾ ਐਂਡ thanks ਕਰਦਾ ਜਿੰਨੇ ਵੀ ਇੱਥੇ ਆਏ ਨੇ। ਦੋ ਤੱਕ ਆਪਣੇ ਕਰਨਲ ਸਾਹਿਬ ਨੇ, ਗਰੇਵਾਲ ਸਾਹਿਬ, ਸਰਾਂ ਸਾਹਿਬ। ਇੱਕ ਵੀ ਇਹ ਵੀ ਦੱਸਦਾ ਤੁਹਾਨੂੰ, ਇਹਨਾਂ ਦੇ ਦੋਨਾਂ ਦੇ ਬੇਟੇ ਆਰਮੀ 'ਚ ਨੇ। ਮੈਨੂੰ ਹੁਣੇ ਦੱਸਿਆ ਇਹਨਾਂ ਨੇ। ਉਹ ਮੇਰਾ ਵੀ ਬੇਟਾ ਫੌਜ 'ਚ ਹੈ। ਤੇ ਇਹ ਇਹ ਕੋਈ ਰੀਤ ਮੁੱਕੀ ਨਹੀਂ ਹੈ। ਜਿਨ੍ਹਾਂ ਦੇ ਵਿੱਚ ਜਜ਼ਬਾ ਹੈ, ਜਿਹੜੇ ਪਰਿਵਾਰਾਂ 'ਚ ਹੈ, ਉਹ ਅੱਜ ਵੀ ਜਾ ਰਹੇ ਨੇ। ਜਿਵੇਂ ਕੌਂਡਲ ਸਾਹਿਬ ਨੇ ਕਿਹਾ, ਕੋਈ ਨਹੀਂ, ਕੈਨੇਡਾ ਚਲੇ ਜਾਓ, ਪਰ ਰਿਸ਼ਤੇਦਾਰੀ ਇੱਥੇ ਹੈਗੀ ਹੈ। ਇੱਕ ਅੰਗਰੇਜ਼ੀ 'ਚ ਕਹਿੰਦੇ ਆ, "The charm of the glint of the arms never fade." ਮਤਲਬ ਜਿਹੜਾ ਇਹ ਆਪਣਾ ਹਥਿਆਰ ਜਾਂ ਆਪਣੇ ਦੇਸ਼ ਦੀ ਸੇਵਾ ਕਰਨ ਦਾ ਜਿਹੜਾ ਜਜ਼ਬਾ ਹੁੰਦਾ ਹੈ, ਇਹ ਕਦੀ ਨਹੀਂ ਮੁੱਕਦਾ, ਕਿਉਂਕਿ ਪਰਿਵਾਰ, ਦੇਸ਼, ਕਮਿਊਨਿਟੀ, ਨੇਸ਼ਨ, ਇਹਨੂੰ ਹਮੇਸ਼ਾ ਹੀ ਰਖਵਾਲਿਆਂ ਦੀ ਲੋੜ ਪੈਂਦੀ ਹੈ। ਉਹ ਰਖਵਾਲੇ ਹਮੇਸ਼ਾ ਪੈਦਾ ਹੋਣਗੇ ਔਰ ਰਖਵਾਲੇ ਯੋਧਾ ਜਿੱਥੇ ਪੈਦਾ ਹੋਏ ਨੇ ਪੰਜਾਬ ਵਰਗੀ ਜਗ੍ਹਾ ਤੇ, ਤੁਹਾਨੂੰ ਚਮਕੌਰ ਸਾਹਿਬ ਤੋਂ ਲੈ ਕੇ, ਆਪਣਾ ਚਮਕੌਰ ਦੀ ਗੜ੍ਹੀ ਤੋਂ ਲੈ ਕੇ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਉਹ ਗੁਰਦਾਸ ਨੰਗਲ ਤੱਕ ਉਹਨਾਂ ਨੇ ਤੁਹਾਨੂੰ ਗਰੇਵਾਲ ਸਾਹਿਬ ਨੇ ਦੱਸਿਆ, ਜਦੋਂ ਲੋੜ ਪਈ ਹੈ ਉਹ ਪੈਦਾ ਹੋਣਗੇ। ਔਰ ਮੈਨੂੰ ਪੂਰਾ ਵਿਸ਼ਵਾਸ ਹੈ, ਜਦੋਂ ਅਗਲੀ ਵਾਰੀ ਵੀ ਲੋੜ ਪਏਗੀ, ਇੱਥੋਂ ਹੀ ਨਿਕਲਣਗੇ ਯੋਧੇ। ਤੇ ਇਸੇ ਤੇ ਮੈਂ ਤੁਹਾਨੂੰ ਸਭ ਨੂੰ ਧੰਨਵਾਦ ਦਿੰਦਾ ਹੋਇਆ thank you ਕਹਿਣਾ ਔਰ ਚਾਹੁੰਦਾ ਤੁਸੀਂ ਚੜ੍ਹਦੀ ਕਲਾ ਤੇ ਰਹੋ, ਔਰ ਜਦੋਂ ਅਸੀਂ ਅਗਲੇ ਸਾਲ ਮਿਲੀਏ, ਹੋਰ ਵੱਡਾ ਸਮਾਗਮ ਕਰਾਂਗੇ। Thank you.
ਸੋ ਬਹੁਤ ਬਹੁਤ ਸ਼ੁਕਰੀਆ ਬ੍ਰਿਗੇਡੀਅਰ ਸਾਹਿਬ, ਬੜੇ ਸੁੰਦਰ ਸ਼ਬਦਾਂ ਦੀ ਸਾਂਝ ਕੀਤੀ ਹੈ। ਸੋ ਮੈਂ ਆਸ ਰੱਖਦਾ ਹਾਂ ਕਿ ਐਨਸੀਸੀ ਦੇ ਕੈਡੇਟਸ ਹੁਣ ਪੂਰੇ ਜੋਸ਼ ਤੇ ਜਜ਼ਬੇ ਨਾਲ ਅੱਗੇ ਆਣਗੇ। ਸੋ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਬਾਕੀ ਸਾਰੇ ਬੁਲਾਰਿਆਂ ਤੋਂ ਮੈਂ ਮਾਫੀ ਮੰਗਦਾ ਵਾਂ ਕਿ ਸਮਾਂ ਬਹੁਤ ਜ਼ਿਆਦਾ ਹੋ ਗਿਆ ਜੀ। ਸੋ ਸਾਰਾ ਸਾਹਿਬ, ਮਾਫੀ ਚਾਹੁੰਦੇ ਹਾਂ, ਤੁਹਾਡੇ ਕੀਮਤੀ ਵਿਚਾਰ ਆਪਾਂ ਫਿਰ ਕਦੀ ਸਾਂਝੇ ਕਰ ਲਾਂਗੇ। ਸੋ ਸਾਰਾਗੜ੍ਹੀ ਫਾਊਂਡੇਸ਼ਨ ਵੱਲੋਂ ਬ੍ਰਿਗੇਡੀਅਰ ਸਾਹਿਬ, ਸਟੇਜ ਤੇ ਤੁਸੀਂ ਆਓ ਜੀ। ਆਪਾਂ ਸ਼ਹੀਦ ਸਾਹਿਬ ਸਿੰਘ ਦੇ ਪਰਿਵਾਰ ਦਾ ਸਨਮਾਨ ਕਰਨਾ ਹੈ। ਕਰਨਲ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਤੇ ਮੈਡਮ ਤਰਨਜੀਤ ਕੌਰ ਜੀ ਸਾਡੇ ਮੈਂਬਰ ਹੈਗੇ ਨੇ, ਪਲੀਜ਼ ਸਟੇਜ ਤੇ ਆ ਜਾਣ ਜੀ। ਮੈਡਮ ਪ੍ਰਿੰਸੀਪਲ, ਠੀਕ ਹੈ ਜੀ। ਤੇ ਸਰਦਾਰ ਸੁਖਦੇਵ ਸਿੰਘ ਜੀ ਸਾਡੇ ਰੂਹੇ ਰਵਾਂ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਜੀ। ਇੰਨੀ ਲੰਮੀ ਉਮਰ, ਇੰਨਾ ਤਜਰਬਾ ਫਿਰ ਵੀ ਸਾਡੇ ਵਿੱਚ ਲੈ ਕੇ ਆਉਂਦੇ ਨੇ, ਹਮੇਸ਼ਾ ਸਾਨੂੰ ਆਸ਼ੀਰਵਾਦ ਦਿੰਦੇ ਨੇ। ਇੱਕ ਵਾਰੀ ਕਲੈਪਿੰਗ ਹੋ ਜੇ ਜੀ ਇਹਨਾਂ ਵਾਸਤੇ। ਸੋ ਸ਼ਹੀਦ ਸਾਹਿਬ ਸਿੰਘ ਦੇ ਪਰਿਵਾਰ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਮੰਚ ਤੇ ਪਧਾਰਨ ਜੀ। ਆਓ ਜੀ।
ਬੱਚੇ, ਤਾੜੀਆਂ ਦੇ ਨਾਲ ਹੁੰਗਾਰਾ ਦਿਓ। ਇਹ ਸਾਡੇ ਲਈ ਇੱਕ ਬਹੁਤ ਹੀ ਇਤਿਹਾਸਕ ਪਲ ਹੈ ਕਿ ਸਦੀਆਂ ਬੀਤ ਜਾਣ ਦੇ ਬਾਅਦ ਵੀ ਜਿਨ੍ਹਾਂ ਦਾ ਇਤਿਹਾਸ ਦੁਹਰਾਇਆ ਜਾ ਰਿਹਾ ਹੈ, ਉਸ ਇਤਿਹਾਸ ਨੂੰ ਪਾਲਣ ਵਾਲੇ, ਅੱਗੇ ਲੈ ਕੇ ਜਾਣ ਵਾਲੇ ਪਰਿਵਾਰ ਦੇ ਜੀ ਅੱਜ ਸਾਡੇ ਦਰਮਿਆਨ ਨੇ।
ਇੱਕ ਮਿੰਟ, ਜਿਹੜਾ ਨਾਮ ਬੋਲਣਾ ਉਹ ਆਉਣਗੇ ਜੀ। ਕਿੱਥੇ ਲਿਸਟ ਹੋਈ? ਨਾਮ ਬੋਲੋ ਜੀ। ਮੈਡਮ, ਇੱਕ ਮਿੰਟ, ਜਿਹੜਾ ਨਾਮ ਬੋਲਾਂਗੇ ਜੀ ਉਸੇ ਉਸੇ ਕਰਾਂਗੇ। ਹਾਂਜੀ, ਨਾਮ ਬੋਲਣਗੇ ਜੀ।
ਹਾਂਜੀ ਹਾਂਜੀ ਸ਼੍ਰੀਮਤੀ ਜਸਵਿੰਦਰ ਕੌਰ ਜੀ, ਸਰਦਾਰ ਜਗਦੀਪਕ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਸਾਰਾਗੜ੍ਹੀ ਫਾਊਂਡੇਸ਼ਨ ਵੱਲੋਂ ਇਹ ਸਨਮਾਨ ਨਿਸ਼ਾਨੀ ਸਵੀਕਾਰ ਕਰਨ। ਮੈਡਮ ਪ੍ਰਿੰਸੀਪਲ, ਬ੍ਰਿਗੇਡੀਅਰ ਸਰ ਤੇ ਕਰਨਲ ਸਰ ਨੂੰ ਬੇਨਤੀ ਹੈ, ਮੈਡਮ ਤਰਨਜੀਤ ਜੀ, ਪਲੀਜ਼ ਉਹਨਾਂ ਦਾ ਸਾਥ ਦਿਓ।
ਬੋਲੇ ਸੋ ਨਿਹਾਲ। ਆਪਾਂ ਗਰੁੱਪ ਫੋਟੋ ਕਰਾਉਂਦੇ ਹਾਂ ਜੀ, ਪਹਿਲਾਂ ਦੇ ਦਿਓ। ਆਓ ਮੈਂ ਆਪਾਂ ਗਰੁੱਪ ਫੋਟੋ ਕਰਾਉਂਦੇ ਹਾਂ। ਹਾਂਜੀ, ਨੈਕਸਟ।
ਬੀਬਾ ਹਰਮਨਪ੍ਰੀਤ ਕੌਰ ਜੀ ਦਾ ਸਨਮਾਨ ਕਰਨ ਦਾ ਮਾਣ ਹਾਸਲ ਕਰ ਰਹੇ ਹਾਂ। ਤਾੜੀਆਂ ਦੀ ਗੜਗੜਾਹਟ ਰੁਕਣੀ ਨਹੀਂ ਚਾਹੀਦੀ ਬੇਟਾ।
ਅੱਗੇ ਆ ਜੀ, ਅੱਗੇ ਆਓ ਜੀ, ਫੋਟੋ ਤੇ ਆਓ ਸਰ। ਨਹੀਂ ਕਰ ਦੇ।
ਬੀਬੀ ਸਵਰਨਜੀਤ ਕੌਰ ਜੀ ਅਤੇ ਸਰਦਾਰ ਹਰਜਿੰਦਰ ਸਿੰਘ ਜੀ ਨੂੰ ਵੀ ਬੇਨਤੀ ਹੈ ਕਿ ਉਹ ਸਾਰਾਗੜ੍ਹੀ ਫਾਊਂਡੇਸ਼ਨ ਵੱਲੋਂ ਇਹ ਸਨਮਾਨ ਨਿਸ਼ਾਨੀ ਸਵੀਕਾਰ ਕਰਨ।
ਬਹੁਤ ਬਹੁਤ ਧੰਨਵਾਦ master Tara Singh memorial college for women Ludhiana ਦੇ ਵਿਹੜੇ ਅੰਦਰ ਪਧਾਰਨ ਦੇ ਲਈ। ਬਹੁਤ ਧੰਨਵਾਦ ਸਾਰਾਗੜ੍ਹੀ ਫਾਊਂਡੇਸ਼ਨ ਤੇ ਸਰਦਾਰ ਰਣਜੀਤ ਸਿੰਘ ਖਾਲਸਾ ਦਾ ਕਿ ਅੱਜ ਦੇ ਇਸ ਇਤਿਹਾਸਿਕ ਪਲ ਨੂੰ ਤੁਹਾਡੇ ਨਾਲ ਅਸੀਂ ਵੀ ਜੀ ਰਹੇ ਹਾਂ। ਮੇਰੀ ਬੇਨਤੀ ਹੈ ਮੈਡਮ ਜਸਦੀਪ ਕੌਰ ਜੀ ਨੂੰ ਕਿ ਮੰਚ ਤੇ ਤਸ਼ਰੀਫ ਲੈ ਕੇ ਆਉਣ।
ਪਹਿਲਾਂ ਗਰੁੱਪ ਫੋਟੋ ਹੋ ਲੈਣ ਦਿਓ, ਇੰਨੀ ਕਾਹਲੀ ਨਹੀਂ।
ਮੈਡਮ, ਗਰੁੱਪ ਫੋਟੋ ਕਰ ਲਈਏ ਜੀ ਪਹਿਲਾਂ ਜੀ।
ਤੁਸੀਂ ਪਲੀਜ਼ ਮੇਰੇ ਤੋਂ ਪੁੱਛੇ ਬਿਨਾਂ ਨਾ ਕਰੋ।
ਓਕੇ ਓਕੇ
ਆਓ ਜੀ, ਆਪਾਂ ਇੱਕ ਫੋਟੋ ਤੁਹਾਡੀ ਬੜੀ ਯਾਦਗਾਰ ਹਿਸਟੋਰੀਕਲ। ਆਓ ਜੀ, ਮੈਂ ਕਰ ਰਿਹਾ ਸੈੱਟ ਕਰ ਲਓ ਜੀ। ਇੱਥੇ ਆਓ ਸਰ, ਤੁਸੀਂ ਇੱਥੇ ਆਓ, ਤੁਹਾਡੀ ਹਾਈਟ ਬੜੀ ਅੱਛੀ ਹੈ, ਇੱਥੇ ਆਓ ਤੁਸੀਂ ਅੰਕਲ, ਇੱਧਰ ਆਓ, ਇੱਥੇ ਆਓ ਸਰ। ਕੋਈ ਰਹਿ ਜਾਏਗਾ ਹੋਰ ਤਾਂ ਨਹੀਂ ਕੋਈ? ਸਭ ਠੀਕ ਹੈ। ਮੈਂ ਮੈਡਮ ਜੀ ਇੱਧਰ ਆਓ, ਇੱਧਰ ਆਓ ਬੇਟੀ ਦਾ ਨਾਮ ਮੈਂ ਸਾਰੇ ਸੈੱਟ ਕਰ, ਮੈਂ ਕੋਈ ਨਹੀਂ, ਸਾਡੀ ਕੋਈ ਪਰਵਾਹ ਨਹੀਂ। ਇੱਥੇ ਆਓ ਮੈਮ। ਓਕੇ ਜੀ, ਸਾਡੀ ਗੱਲ ਮੰਨਣੀ ਪੈਣੀ ਹੈ। Thank you ਜੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ।
ਆਓ ਬੈਠੋ ਜੀ। ਅੰਕਲ ਸਾਹਿਬ ਆਓ, ਅੰਕਲ ਤੁਸੀਂ ਕਰ ਲਓ।
ਜਸਦੀਪ ਮੈਡਮ,
ਜਸਦੀਪ ਮੈਡਮ, ਹੋਰ ਕੌਣ ਹੈ?
ਮੈਡਮ ਸੀਮਾ, ਦੋਨਾਂ ਦਾ ਇਕੱਠਾ ਕਰ ਦਿੰਦੇ ਆ ਨਾ।
ਇਹਨਾਂ ਨੂੰ ਬੁਲਾਉਣ ਤੋਂ ਪਹਿਲਾਂ ਨਾ ਮੈਂ ਬੜੇ ਅਦਬ ਤੇ ਸਤਿਕਾਰ ਨਾਲ ਰਿਕੁਐਸਟ ਕਰਾਂਗਾ ਸਰਦਾਰ ਭੁਪਿੰਦਰ ਸਿੰਘ ਜੀ ਨੂੰ, ਸਰਦਾਰ ਪ੍ਰਿਤਪਾਲ ਸਿੰਘ ਜੀ ਨੂੰ ਤੇ ਸਰਦਾਰ ਗਿਆਨ ਸਿੰਘ ਜੀ ਨੂੰ, ਪਲੀਜ਼ ਸਟੇਜ ਤੇ ਆਓ ਜੀ। ਤੇ ਮੈਡਮ ਅਨਾਉਂਸ ਕਰੋ ਜੀ।
ਮੈਡਮ ਜਸਦੀਪ ਕੌਰ ਜੀ ਤੇ ਮੈਡਮ ਡਾਕਟਰ ਸੀਮਾ ਸ਼ਰਮਾ ਜੀ ਨੂੰ ਬੇਨਤੀ ਹੈ ਕਿ ਮੰਚ ਤੇ ਤਸ਼ਰੀਫ ਲੈ ਕੇ ਆਉਣ। ਸਾਰਾਗੜ੍ਹੀ ਫਾਊਂਡੇਸ਼ਨ ਵੱਲੋਂ ਇੱਕ ਕੁਇਜ਼ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਸਾਡੇ ਵੀ ਬਹੁਤ ਸਾਰੇ ਵਿਦਿਆਰਥੀਆਂ ਨੇ ਭਾਗ ਲਿਆ ਸੀ। ਸਾਰਾਗੜ੍ਹੀ ਫਾਊਂਡੇਸ਼ਨ ਮੈਡਮ ਜਸਜੀਤ ਦੀ ਜਸਦੀਪ ਕੌਰ ਜੀ ਤੇ ਡਾਕਟਰ ਸੀਮਾ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹੈ ਕਿ ਉਹਨਾਂ ਨੇ ਇਸ ਕੁਇਜ਼ ਦੇ ਵਿੱਚ ਬਹੁਤ ਹੀ ਐਕਟਿਵਲੀ ਕੰਮ ਕੀਤਾ ਤੇ ਬਹੁਤ ਹੀ ਅਹਿਮ ਰੋਲ ਅਦਾ ਕੀਤਾ। ਬਹੁਤ ਧੰਨਵਾਦ ਮੈਡਮ ਜਸਦੀਪ ਕੌਰ ਜੀ ਤੇ ਡਾਕਟਰ ਸੀਮਾ ਜੀ।